ਜਦੋਂ ਹਾਸਾ ਆਇਆ ਸੀ ਬਿਲਕੁਲ ਨਾਲ ਹੀ ਖੜੇ ਹੋਏ ਸੀ ਇੱਥੇ ਤੇ ਚਲੋ ਭਲਾ ਹੋ ਗਿਆ ਸਾਰੇ ਨਗਰ ਨੇ ਹਸਤੀ ਵਾਲੇ ਪਿੰਡ ਦੇ ਔਰ ਰਾਹੀ ਪੰਡਿਆਂ ਨੇ 2 ਮਿੰਟ ਦੇ ਵਿੱਚ ਇੱਥੇ ਪਹੁੰਚ ਕੇ ਸਾਰੀ ਬੈਂਚ ਚ ਬੱਚੇ ਸੀਸੇ ਭੰਨ ਕੇ ਬਾਹਰ ਕੱਢਿਆ ਔਰ ਜਦੋਂ ਇੱਥੇ ਪਹੁੰਚੇ ਆ ਬਹੁਤ ਜਿਹੜਾ ਸੀਨ ਬਹੁਤ ਡਰਾਵਣਾ ਸੀ ਤੇ ਬੱਚੇ ਮਿਲਕ ਰਹੇ ਸੀ ਪਰ ਪ੍ਰਮਾਤਮਾ ਦੀ ਕਿਰਪਾ ਨੇ ਇਹ ਆ ਵੀ ਕਿਸੇ ਬੱਚੇ ਨੂੰ ਕੋਈ ਵੀ ਝੋਟ ਨਹੀਂ ਆਈ ਔਰ ਕਿਸੇ ਵੀ ਰੱਬ ਦੇ ਹੋਂਣੇ ਤੋਂ ਬਚ ਗਏ ਸਾਰੇ ਤੇ ਸਾਰੇ ਬੱਚੇ ਐਸੋ ਸੁਰੱਖਤ ਬਾਹਰ ਕੱਢ ਲਿਆ ਗਿਆ ਕਿੰਨੀ ਉਮਰ ਦੇ ਬੱਚੇ ਸੀ ਬੰਦੇ ਬੱਚੇ ਲਗ ਲਗ ਕਲਾਸਾਂ ਦੇ ਕੋਈ ਲਗਭਗ ਮੇਰੇ ਸਾਹਣਾ 10th ਤੋਂ ਲੈ ਕੇ ਤੇ ਨਰਸਰੀ ਤੱਕ ਦੇ ਬੱਚੇ ਸੀ ਤੇ ਜਿਹੜੇ ਸਾਰੇ ਬਾਹਰ ਸੀ ਸੇ ਭੰਨ ਕੇ ਕੱਢ ਲਿਆ ਡਰਾਈਵਰ ਨੂੰ ਵੀ ਅਸੀਂ ਬਾਹਰ ਕੱਢਤਾ ਜੀ ਡਰਾਈਵਰ ਵੀ ਬੈਂਡ ਦੇ ਵਿੱਚ ਹੀ ਸੀ ਹਾਂ ਜੀ ਡਰਾਈਵਰ ਬੈਂਡ ਦੇ ਵਿੱਚ ਹੀ ਸੀ ਔਰ ਡਰਾਈਵਰ ਨੇ ਸਹਿਯੋਗ ਦਿੱਤਾ ਬਹੁਤ ਤੇ ਸਾਰੇ ਪਿੰਡ ਦੇ ਨੌਜਵਾਨਾਂ ਨੇ ਔਰ ਰਾਹੇ ਪੰਦੀਆਂ ਨੇ ਮਿਲ ਕੇ ਜੋ ਇਹ ਹਾਸਾ ਹੋਇਆ ਉਹਨਾਂ ਦੀ ਸਾਰਿਆਂ ਨੇ ਇੱਥੋਂ ਬੱਚੇ ਬਾਹਰ ਕੱਢੇ ਔਰ ਹੁਣ ਸਾਰੇ ਬੱਚੇ ਇਸ ਸਕੂਲ ਦੀਆਂ ਵੈਨਾਂ ਚ ਜਾਂ ਇੱਥੋਂ ਉਹਨਾਂ ਦੇ ਮਾਪੇ ਜਿਹੜੇ ਨੇੜੇ-ਨੇੜੇ ਪਿੰਡਾਂ ਦੇ ਸੋਂ ਆ ਕੇ ਆਪਣੇ ਬੱਚਾ ਨੂੰ ਹੈਂਡਓਵਰ ਕਰਤਾ ਹੈ ਸਾਰਾ ਮੇਰੇ ਬੱਚੇ ਦੋ ਪਰ ਦੇ ਇਸ ਵੈਨ ਤੇ ਜੀ ਇਹ ਵੈਨ ਜੀ ਪਹਿਲੇ ਨਾ 3 ਸਾਲਾਂ ਤੋਂ ਬਹੁਤ ਕੰਪਲੇਨ ਆ ਰਹੀ ਹੈ ਜਦੋਂ ਫੋਨ ਕਰੀਏ ਤੇ ਮੰਨ ਲਓ ਕਹਿੰਦੇ ਨੇ ਵੀ ਖਰਾਬ ਹੈ ਵੈਨ ਜਦੋਂ ਲੇਟ ਹੋ ਜਾਈਏ ਬਾਕੀ ਖਰਾਬ ਹੈ ਵੈਨ ਤੇ ਅਸੀਂ ਕਈ ਵਾਰ ਕੰਪਲੇਨ ਕੀਤੀ ਮੰਨ ਲਓ ਮੈਨੇਜਰ ਨੂੰ ਜਾ ਕੇ ਸਕੂਲ ਦੇ ਨੂੰ ਵੀ ਮੰਨ ਲਓ ਵੈਨ ਬਦਲ ਦਿਓ ਵੀ ਬੱਚਾ ਨੂੰ ਨੁਕਸਾਨ ਹੋ ਸਕਦਾ ਹੈ ਉਹ ਬਹਣ ਗੋਲੀਆਂ ਕਰ ਦਿੰਦੇ ਨੇ ਮਾਰੀ ਮੋਢੇ ਰਿਪੇਅਰ ਕਰਾ ਦਿੰਦੇ ਨੇ ਪਿਛਲੇ 3 ਦਿਨ ਤੋਂ ਇਹਨੂੰ ਪ੍ਰੋਬਲਮ ਬਹੁਤ ਆਈ ਗੇਅਰ ਦੀ ਪ੍ਰੋਬਲਮ ਸੀ ਖਰੇ ਜਾਂ ਥੱਲੇ ਹੋਰ ਪ੍ਰੋਬਲਮ ਸੀ ਵਾਇ ਬਹੁਤ ਦੇ ਰਹੀ ਸੀ ਤੇ ਅੱਜ ਆ ਆ ਵੇਖੋ ਚੌਥਾ ਦਿਨ ਚੌਥਾ ਹਾਸਾ ਹੋ ਗਿਆ ਜੀ ਇਹ ਸਤਿਗੁਰੂ ਕਿਰਪਾ ਜੀ ਵੇਖੋ ਹੀ ਬਚਾਅ ਹੋ ਗਿਆ ਨਹੀਂ ਤਾਂ ਵੈਨ ਦਾ ਮੰਨ ਲਓ ਜਿਵੇਂ ਡਿੱਗੀ ਏ ਉਹ ਬੱਚੇ ਇਥੋਂ ਬੰਦੇ ਪਿੰਡ ਦੇ ਸੀ ਜਿਹੜੇ ਭੱਜ ਕੇ ਪੈਦਲ ਵਧਣਾ ਸੀ ਸਦਾ ਹਥੋੜਿਆ ਬੱਚੇ ਬਾਹਰ ਕੱਢੇ ਅਸੀਂ ਤਾਂ ਇਹ ਹੀ ਗੁਜਾਸ਼ ਕਰਾਂਗੇ ਸਕੂਲ ਵਾਲਿਆਂ ਨੂੰ ਵੀ ਵੈਨ ਜਿਹੜੇ ਡਰਾਈਵਰ ਨੂੰ ਮਨ ਲਓ ਨਵੀਂ ਦਿੱਤੀ ਜਾਵੇ ਡਰਾਈਵ ਖੁੱਲ ਗਿਆ ਜੀ ਜਾਂ ਐਂਡ ਨਿਕਲ ਗਿਆ ਤੁਰੀ ਜਾਂਦੀ ਖੁੱਲ ਕੇ ਥੱਲੇ ਵੜ ਗਈ ਕਿੰਨੇ ਵਜੇ ਦੀ ਕਰਨਾ ਇਹ ਸਵੇਰੇ ਮੈਨਾਂ 8:00 ਵਜੇ ਦੀ ਕਰਨਾ ਕਿਵੇਂ ਕਿੰਨੇ ਕੁ ਬੱਚੇ ਸੀ ਬੱਚੇ ਬੱਚੇ ਤੀ ਬੱਚੇ ਸੀ ਬੱਚੇ ਸੇਫ ਆ ਜੀ ਹਾਂ ਬੱਚੇ ਸੇਫ ਹੈ ਬੱਤੇ ਜਗ੍ਹਾ ਸੇ ਜਿੱਦਾਂ ਤੁਸੀਂ ਕਹਿ ਰਹੇ ਕਿ ਚੱਕਰ ਖੁੱਲ ਕੇ ਵਹਿਣ ਵਧੀਆ ਸੀ ਹਾਂ ਵਹਿਣ ਠੀਕ ਹੈ ਚੱਕਾ ਲੈ ਗਿਆ ਐਂਡ ਲੈ ਗਿਆ ਥੱਲਿਓ ਇਹ ਹੁਣ ਮੈਨੂੰ ਨਹੀਂ ਪਤਾ ਕੋ ਤਾਚ ਕੀਤੇਗੀ ਬਾਹਰ ਨਿਕਲੇਗੀ ਪਤਾ ਲੱਗੂ ਥੱਲੋਂ ਟੱਕਾ ਖੁੱਲ ਕੇ ਜੱਗ ਦਾ ਵੀ ਆਉਣ ਮੁੜ ਗਈ ਮੈਨੂੰ ਤਾਂ ਪਤਾ ਆਉ ਨਹੀਂ ਸਮਝਾਈ ਲੋਕ ਕਹਿੰਦੇ ਡਰਾਈਵਰ ਜਿਹੜੇ ਬਹਿਣਾ ਬਹੁਤ ਭਜਉਂਦੇ ਨਹੀਂ ਇਹ ਚਲੋ ਹੁਣ ਆਪਾਂ ਨਹੀਂ ਕਹ ਸਕਦੇ ਲੋਕ ਜੋ ਮਰਜ਼ੀ ਕਹੀ ਜਾਣਾ ਆਪਾਂ ਪਬਲਿਕ ਦੇ ਨਾਲ ਤਾਂ ਨਹੀਂ ਜਿੱਤ ਸਕਦੇ ਕਿ ਨਹੀਂ ਗੱਡੀਆਂ ਅਸੀਂ ਬਿਲਕੁਲ ਆ ਰਾਮ ਨਾਲ ਜਾਈਦਾ ਰਾਮ ਨਾਲ ਹੀ ਆਈਦਾ ਤੇ ਬੱਚੇ ਇਸ ਵੇਲੇ ਕਿੱਥੇ ਲੱਗੇ ਹਾਂਜੀ ਬੱਚੇ ਰਮਨਪੁਰੇ ਸਕੂਲ ਚ ਹੀ ਲੱਗੇ ਚੱਲੇ ਆ ਸਾਰੇ ਸਕੂਲ ਚ ਲੱਗੇ ਹਾਂ ਸਕੂਲ ਚਲੇ ਗਏ ਸਾਰੇ ਹੁਣ ਬੱਚੇ ਕਿੱਥੇ ਆਹਨ ਰੋ ਲੈ ਕੇ ਵਾਂਚ ਪਾ ਕੇ ਸਾਰੇ